ਧੰਨ ਵਾਹਿਗੁਰੂ ਸਾਹਿਬ ਜੀਓ। ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ ਇੱਕੋ ਨਾਮ ਆਧਾਰ। ਵਿਖਿਆ ਰੰਗ ਕੁਣਾਵਿਆ ਦਿਸਨ ਸਭੇ ਛਾਰ। ਹਰਿ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਨ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਹਰ ਮਿਲਣੈ ਨੂੰ ਮਨ ਲੋਚਦਾ ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਾੜ ਦੀ ਤਪਸ਼ ਨੇ ਸਾਰਾ ਖੁਸ਼ੀ ਖੇੜਾ ਬਰਬਾਦ ਕਰ ਦਿੱਤਾ ਸੀ। ਜ਼ਿੰਦਗੀ ਇੱਕ ਭੱਠ ਨਗਰ ਗ੍ਰਾਮ ਬਣ ਗਈ ਸੀ। ਬਿਨਾਂ ਜਲ ਤੋਂ, ਬਿਨਾਂ ਬਖਸ਼ਿਸ਼ ਦੇ ਪਾਣੀ ਤੋਂ, ਜਲ ਬਿਨ ਸ਼ਾਖ ਕੁਮਲਾਵਤੀ ਉਪਜੈ ਨਾਹੀ ਤਾਂ। ਸ਼ਾਖਾਂ ਕੁਮਲਾ ਗਈਆਂ ਸਨ ਅਤੇ ਜ਼ਿੰਦਗੀ ਦਾ ਲਾਭ ਨਹੀਂ ਸੀ ਮਿਲ ਰਿਹਾ, ਮਨੁੱਖਾ ਜਾਮੇ ਦਾ ਲਾਭ ਨਹੀਂ ਸੀ ਮਿਲ ਰਿਹਾ। ਤਪਸ਼ ਕਿਤੇ ਵੀ ਹੋਵੇ ਉਹ ਸਾੜ ਕੇ ਸੁਆਹ ਕਰ ਦਿੰਦੀ ਹੈ। ਠੰਡਕ ਜਿਹੜੀ ਹੈ ਉਹ ਜੀਵਨ ਦੇ ਗੁਣਾਂ ਨੂੰ ਪੁੰਗਰਨ ਵਿੱਚ ਮਦਦ ਕਰਦੀ ਹੈ। ਜੀਵਨ ਦੇ ਗੁਣ ਸੰਭਾਲੇ ਜਾਂਦੇ ਨੇ। ਆਮ ਜ਼ਿੰਦਗੀ 'ਚ ਵੀ ਆਪਾਂ ਵੇਖਨੇ ਹਾਂ, ਅਜੋਕੇ ਮਨੁੱਖ ਨੇ ਇੱਥੋਂ ਤੱਕ ਪਹੁੰਚ ਕਰ ਲਈ ਹੈ, ਜਿਹੜੀਆਂ ਚੀਜ਼ਾਂ ਉਹਨੇ ਲੰਮਾ ਸਮਾਂ ਵਰਤਣੀਆਂ ਹੁੰਦੀਆਂ ਨੇ ਉਹਨਾਂ ਨੂੰ ਉਹ ਠੰਡਕ ਵਿੱਚ ਰੱਖਦਾ ਹੈ। ਫਰਿੱਜ ਨੇ, ਫਰੀਜ਼ਰ ਨੇ, ਉਹ ਇਸੇ ਗੱਲ ਦੇ ਸੂਚਕ ਨੇ। ਜਿਹੜੀਆਂ ਚੀਜ਼ਾਂ ਲੰਮਾ ਸਮਾਂ ਵਰਤਣਾ ਚਾਹੁੰਦੇ ਆ ਉਹਨਾਂ ਨੂੰ ਕਿਸੇ ਠੰਡਕ ਵਿੱਚ ਰੱਖਦੇ। ਜਿਹੜੀਆਂ ਚੀਜ਼ਾਂ ਠੰਡਕ ਤੋਂ ਬਾਹਰ ਨੇ, ਕਿਸੇ ਤਪਸ਼ ਵਿੱਚ ਨੇ, ਕਿਸੇ ਗਰਮੀ ਵਿੱਚ ਨੇ, ਉਹ ਬਹੁਤ ਜਲਦੀ ਖਰਾਬ ਹੋ ਜਾਂਦੀਆਂ ਨੇ। ਬਹੁਤ ਵਾਰੀ ਤਾਂ ਲਿਖਿਆ ਵੀ ਹੁੰਦਾ ਹੈ ਵੀ ਇਹਨਾਂ ਨੂੰ ਠੰਡੀ ਥਾਂ ਦੇ ਉੱਤੇ ਰੱਖੋ। ਸੱਚ ਕਰਕੇ ਜਾਣਿਓ, ਜੀਵਨ ਦੀ ਕਹਾਣੀ ਵੀ ਇਹੋ ਹੀ ਹੈ। ਜਦੋਂ ਮਨੁੱਖ ਵਿਕਾਰਾਂ ਦੀ, ਮਾਇਆ ਦੀ, ਈਰਖਾ ਦੀ, ਦਵੈਸ਼ ਦੀ ਤਪਸ਼ ਵਿੱਚ ਹੁੰਦਾ ਹੈ, ਇਹਦੀ ਜ਼ਿੰਦਗੀ ਦੇ ਗੁਣ ਗਲ ਜਾਂਦੇ ਨੇ, ਇਹਦਾ ਖੇੜਾ ਗੁਆਚ ਜਾਂਦਾ ਹੈ। ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈ, ਰਹਿਮਤ ਕਰਦਾ ਹੈ, ਫਿਰ ਸਾਈਂ ਜਿਹੜਾ ਮਹੀਨਾ ਪਹਿਲਾਂ ਬੀਤਿਆ ਉਹਦੀ ਆਖਰੀ ਪੰਕਤੀ ਸੀ, ਅਸਾੜ ਸੋ ਹੁੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਜਿਹਦੇ ਮਨ ਵਿੱਚ ਚਰਨ ਨਿਵਾਸ ਭਾਵ ਉਪਦੇਸ਼ ਵਸ ਗਿਆ, ਉਹਦੇ ਲਈ ਅਸਾੜ ਦਾ ਮਹੀਨਾ ਭਾਵ ਜ਼ਿੰਦਗੀ ਸੋਹਣੀ ਬਣ ਗਈ, ਤਪਸ਼ ਖਤਮ ਹੋ ਗਈ ਰੱਬ ਦੀ ਕਿਰਪਾ ਦਾ ਸਦਕਾ। ਸਾਵਣ ਦਾ ਮਹੀਨਾ ਆਰੰਭ ਹੁੰਦਾ ਹੈ। ਸਾਵਣ ਦੇ ਮਹੀਨੇ ਵਿੱਚ ਜਿਹਦਾ ਚਰਨ ਕਮਲਾਂ ਨਾਲ ਪਿਆਰ ਬਣਿਆ ਰਿਹਾ, ਗੁਰੂ ਉਪਦੇਸ਼ ਨਾਲ ਜਿਹਦਾ ਸਨੇਹ ਬਣਿਆ ਰਿਹਾ, ਸੱਚ ਕਰਕੇ ਜਾਣਿਓ ਉਹਦੇ ਜੀਵਨ ਵਿੱਚ ਤਪਸ਼ ਨਹੀਂ ਹੁੰਦੀ। ਵੈਸੇ ਵੀ ਸਾਵਣ ਦਾ ਮਹੀਨਾ ਇਹ ਤਪਸ਼ ਮਗਰੋਂ ਵਰਖਾ ਦਾ ਮਹੀਨਾ ਹੈ, ਮੀਂਹ ਦਾ ਮਹੀਨਾ ਹੈ। ਤੁਸੀਂ ਬਹੁਤ ਵਾਰੀ ਦੇਖਿਆ ਹੋਵੇਗਾ, ਵਰਖਾ ਦੇ ਕਾਰਨ ਮਨੁੱਖ ਦੇ ਕੰਮਕਾਰ ਬਹੁਤੀ ਵਾਰੀ ਰੁਕ ਜਾਂਦੇ ਨੇ ਤੇ ਘਰ ਬੈਠ ਜਾਂਦਾ ਹੈ। ਘਰ ਵਿੱਚ ਇਹਦਾ ਖਿਆਲ ਜਾਂਦਾ ਹੈ ਖਾਣ ਪੀਣ ਦੀਆਂ ਚੀਜ਼ਾਂ ਵੱਲ। ਸਾਵਣ ਦੇ ਮਹੀਨੇ 'ਚ ਲੋਕੀ ਖਾਣ ਪੀਣ ਦੇ ਸ਼ੌਕੀਨ ਨੇ ਜਿਹੜੇ, ਉਹ ਬੜੇ ਤਰ੍ਹਾਂ ਦੇ ਪਦਾਰਥ ਖਾਂਦੇ ਨੇ, ਛਕਦੇ ਨੇ। ਗੁਰਬਾਣੀ ਵਿੱਚ ਵੀ ਜ਼ਿਕਰ ਆਇਆ, ਨਾਨਕ ਸਾਵਣ ਜੇ ਵਸੈ ਚੌ ਉਮਾਹਾ ਹੋਏ। ਕਹਿੰਦੇ ਸਾਵਣ ਜਦੋਂ ਵਰਸਦਾ ਹੈ, ਚਾਰ ਚੀਜ਼ਾਂ ਬੜੀਆਂ ਖੁਸ਼ ਹੁੰਦੀਆਂ ਨੇ, ਨਾਗਾਂ, ਮਿਰਗਾਂ, ਮੱਛੀਆਂ, ਰਸੀਆਂ ਘਰ ਤਨ ਹੋਏ। ਕਹਿੰਦੇ ਨਾਗਾਂ ਨੂੰ ਬੜਾ ਸੁਖੈਨ, ਬੜਾ ਸਹਿਜ ਪ੍ਰਤੀਤ ਹੁੰਦਾ ਹੈ, ਉਹਨਾਂ ਨੂੰ ਬੜਾ ਸੁੱਖ ਮਿਲਦਾ ਹੈ ਕਿਉਂਕਿ ਮੌਸਮ ਠੰਡਾ ਹੋ ਜਾਂਦਾ ਥੋੜਾ। ਮਿਰਗਾਂ ਪਾਣੀ ਦੀ ਤਲਾਸ਼ ਵਿੱਚ ਮਿਰਗ ਬੜੀ ਦੂਰ ਦੂਰ ਭਟਕਦਾ ਹੈ, ਹੁਣ ਮੀਂਹ ਪੈਣ ਕਰਕੇ ਉਹਨੂੰ ਨੇੜੇ ਪਾਣੀ ਲੱਭ ਜਾਂਦਾ, ਬੜਾ ਖੁਸ਼ ਹੁੰਦਾ ਹੈ। ਮੱਛੀਆਂ, ਮੱਛੀ ਦਾ ਤਾਂ ਜੀਵਨ ਹੈ ਪਾਣੀ। ਰਸੀਆਂ ਘਰ ਤਨ ਹੋਏ, ਰਸੀਆਂ ਦਾ ਅਰਥ ਹੈ ਖਾਣ ਪੀਣ ਦੇ ਸ਼ੌਕੀਨ ਨੇ ਜਿਹੜੇ, ਜਿਨ੍ਹਾਂ ਦੇ ਘਰ ਪੈਸਾ ਵੀ ਹੋਵੇ ਨਾਲ ਖਾਣ ਪੀਣ ਜੋਗਾ, ਕਹਿਣ ਲੱਗੇ ਉਹ ਚਾਰੇ, ਇਹ ਚਾਰੇ ਚੀਜ਼ਾਂ ਬੜੀਆਂ ਖੁਸ਼ ਹੁੰਦੀਆਂ ਨੇ ਜੇ ਸਾਵਣ ਵਰਸਦਾ ਹੈ।
ਪਰ ਦੂਜਾ ਪੱਖ ਵੀ ਦਿਖਾਇਆ ਵੀ ਜੇ ਸਾਵਣ ਵਰਸਦਾ ਹੈ, ਹਰ ਚੀਜ਼ ਖੁਸ਼ ਵੀ ਨਹੀਂ ਹੁੰਦੀ। ਚਾਰ ਹੀ ਚੀਜ਼ਾਂ ਉਹ ਸਤਿਗੁਰੂ ਨੇ ਗਿਣੀਆਂ ਨੇ ਜਿਹੜੀਆਂ ਬੜੇ ਦੁੱਖ ਮਹਿਸੂਸ ਕਰਦੀਆਂ ਨੇ। ਨਾਨਕ ਸਾਵਣ ਜੇ ਵਸੈ ਚੌ ਵਿਛੋੜਾ ਹੋਏ, ਗਾਈ ਪੁੱਤਾਂ ਨਿਰਧਨਾ ਪੰਛੀ ਚਾਕਰ ਹੋਏ। ਕਹਿੰਦੇ ਜਦੋਂ ਸਾਵਣ ਵਰਸਦਾ ਹੈ, ਨੰਬਰ ਇੱਕ ਤਾਂ ਗਾਈ ਪੁੱਤਾਂ, ਬਲਦਾਂ ਨੂੰ ਉਸ ਵੇਲੇ ਖੇਤੀ ਦਾ ਸਾਧਨ ਹੁੰਦਾ ਸੀ, ਕਹਿੰਦੇ ਉਹਨਾਂ ਨੂੰ ਘਰ ਦਾ ਵਿਛੋੜਾ, ਮਾਵਾਂ ਦਾ ਵਿਛੋੜਾ ਪੈਂਦਾ, ਸਖਤ ਮਿਹਨਤ ਕਰਨੀ ਪੈਂਦੀ, ਜ਼ਮੀਨ ਬੱਤਰ ਆ ਜਾਂਦੀ ਹੈ, ਕਿਸਾਨ ਕਈ ਕਈ ਘੰਟੇ ਉਹ ਬੈਲਾਂ ਨੂੰ ਵਰਤਦਾ ਹੈ, ਬਲਦਾਂ ਨੂੰ ਵਰਤਦਾ ਹੈ। ਪਹਿਲੀ ਗੱਲ ਗਾਈ ਪੁੱਤਾਂ ਨਿਰਧਨਾ, ਜਿਨ੍ਹਾਂ ਦੇ ਘਰ ਪੈਸਾ ਨਹੀਂ ਹੈ, ਉਹਨਾਂ ਦੇ ਘਰ ਮੀਂਹ ਪੈ ਗਿਆ ਤੇ ਰਾਤ ਦੀ ਰੋਟੀ ਕਿਵੇਂ ਪੱਕਣੀ ਹੈ। ਪੰਥੀ, ਪੰਥੀ ਦਾ ਮਤਲਬ ਹੈ ਰਾਹੀ, ਰਾਹੀ ਰੁਕ ਜਾਂਦਾ ਹੈ ਜਦੋਂ ਮੀਂਹ ਪੈਂਦਾ, ਉਹਦੇ ਲਈ ਮੁਸੀਬਤ ਹੈ। ਚਾਕਰ, ਜਿਹੜਾ ਬੰਦਾ ਕੋਈ ਡਿਊਟੀ ਕਰਦਾ ਹੈ, ਉਹ ਵੀ ਪਰੇਸ਼ਾਨ ਹੁੰਦਾ ਹੈ ਵੀ ਮੀਂਹ ਦੇ ਵਿੱਚ ਮੈਨੂੰ ਜਾਣਾ ਪਏਗਾ, ਆਪਣੀ ਡਿਊਟੀ ਤਾਂ ਡਿਊਟੀ ਹੈ ਨਾ। ਹਜ਼ੂਰ ਕਹਿੰਦੇ ਇਸੇ ਤਰ੍ਹਾਂ ਸਾਡੀ ਜ਼ਿੰਦਗੀ ਦੇ ਅੰਦਰ ਹੈ, ਜੀਵਨ ਦੇ ਅੰਦਰ ਹੈ, ਬਹੁਤਾਤ ਲੋਕ ਨੇ ਜਿਹੜੇ ਮਾਲਕ ਦੇ ਚਰਨਾਂ ਵਿੱਚ ਆ ਕੇ ਵੀ ਵਿਛੜੇ ਦੇ ਵਿਛੜੇ ਰਹਿ ਜਾਂਦੇ ਨੇ। ਕੁਝ ਐਸੇ ਵੀ ਨੇ ਜਿਹੜੇ ਗੁਰੂ ਚਰਨਾਂ ਵਿੱਚ ਆ ਕੇ ਆਪਣਾ ਸਨੇਹ ਪਾ ਲੈਂਦੇ ਨੇ, ਮਾਲਕ ਨਾਲ ਨੇੜਤਾ ਬਣਾ ਲੈਂਦੇ ਨੇ। ਇੱਕ ਬੇਨਤੀ ਹੋਰ ਕਰਦੇ ਹਾਂ, ਇਹ ਪਿੱਛੇ ਵੀ ਕਰਦਾ ਆਇਆ ਲਗਾਤਾਰ, ਇਹ ਬਾਰਾਂ ਮਹੀਨਿਆਂ ਦੀ ਕਥਾ ਵਿੱਚੋਂ ਚੇਤੇ ਰੱਖਿਓ ਜੇ, ਬਾਹਰ ਦੀਆਂ ਰੁੱਤਾਂ ਤੇ ਸਾਡਾ ਕੋਈ ਵੱਸ ਨਹੀਂ। ਸਾਵਣ ਨੇ ਉਦੋਂ ਹੀ ਆਉਣਾ ਹੈ ਜਦੋਂ ਕੁਦਰਤ ਦਾ ਨਿਯਮ ਹੈ। ਤੁਸੀਂ ਇਹ ਨਹੀਂ ਕਰ ਸਕਦੇ ਵੀ ਸਾਵਣ ਮੈਂ ਜਲਦੀ ਬੁਲਾ ਲਾਂ, ਤਪਸ਼ ਨੂੰ ਜਲਦੀ ਖਤਮ ਕਰ ਲਾਂ, ਠੰਡਕ ਪੈਦਾ ਕਰ ਲਾਂ, ਇਹ ਆਪਾਂ ਨਹੀਂ ਕਰ ਸਕਦੇ। ਇਹ ਤਾਂ ਕੁਦਰਤ ਦੇ ਨਿਯਮ ਨਾਲ ਹੀ ਇਹ ਆਉਣੀਆਂ ਨੇ ਤੇ ਕੁਦਰਤ ਦੇ ਨਿਯਮ ਨਾਲ ਹੀ ਚਲੇ ਜਾਣੀਆਂ ਨੇ। ਪਰ ਸਾਹਿਬ ਕਹਿੰਦੇ ਤੂੰ ਆਪਣੇ ਅੰਦਰ ਜਦ ਮਰਜ਼ੀ ਸਾਵਣ ਬਣਾ ਸਕਣਾ ਹੈ, ਜਦ ਮਰਜ਼ੀ ਤੂੰ ਆਪਣੇ ਅੰਦਰ ਨੂੰ ਹਾੜ ਬਣਾ ਸਕਣਾ ਹੈ, ਤਪਸ਼ ਵਾਲਾ ਬਣਾ ਸਕਣਾ ਹੈ। ਮਾਲਕ ਦੇ ਚਰਨਾਂ ਦੇ ਨੇੜੇ ਹੋ ਜਾ, ਤੇਰੇ ਜੀਵਨ ਦੇ ਸੁੱਖ ਪ੍ਰਾਪਤ ਹੋ ਜਾਣਗੇ। ਚਰਨਾਂ ਤੋਂ ਦੂਰ ਹੋ ਗਿਆ, ਉਪਦੇਸ਼ ਤੋਂ ਦੂਰ ਹੋ ਗਿਆ, ਜ਼ਿੰਦਗੀ ਦੀ ਖੁਆਰੀ ਸ਼ੁਰੂ ਹੋ ਜਾਏਗੀ। ਅੰਦਰੂਨੀ ਤਬਦੀਲੀ ਕਦੇ ਵੀ ਕਰ ਸਕਦਾ ਹੈ, ਇਹ ਉਡੀਕਣ ਦੀ ਲੋੜ ਨਹੀਂ। ਇਹ ਵੀ ਹੋ ਸਕਦਾ ਹੈ ਬਾਹਰ ਦੇ ਮੌਸਮ ਤਬਦੀਲ ਹੋ ਜਾਣ ਪਰ ਅੰਦਰ ਕੋਈ ਤਬਦੀਲੀ ਆਵੇ ਹੀ ਨਾ ਤੇ ਸਾਰੀ ਜ਼ਿੰਦਗੀ ਤਪਸ਼ ਹੀ ਰਹਿ ਜਾਏ, ਇਹ ਵੀ ਹੋ ਸਕਦਾ ਹੈ। ਅੰਦਰਲੀ ਤਬਦੀਲੀ ਲਿਆਉਣੀ ਪੈਂਦੀ ਹੈ, ਬਾਹਰਲੀ ਤਬਦੀਲੀ ਲਿਆਉਣੀ ਨਹੀਂ ਪੈਂਦੀ, ਉਹ ਆ ਜਾਂਦੀ ਹੈ। ਸਾਵਣ ਲਈ ਆਪਾਂ ਕੋਈ ਉਪਰਾਲਾ ਨਹੀਂ ਕਰਦੇ, ਸਾਵਣ ਆ ਜਾਂਦਾ ਹੈ। ਪਰ ਅੰਦਰਲਾ ਸਾਵਣ ਉਦੋਂ ਆਉਣਾ ਸਿੱਖਾ ਜਿਸ ਦਿਨ ਤੂੰ ਅੰਦਰੋਂ ਗੁਰੂ ਚਰਨਾਂ ਵਿੱਚ ਜੁੜ ਕੇ ਇਹ ਅੰਦਰੂਨੀ ਜੀਵਨ ਨੂੰ ਤਬਦੀਲ ਕਰੇਗਾ, ਉਸ ਦਿਨ ਆਉਣਾ।
ਗੁਰਦੇਵ ਦੇ ਪਾਵਨ ਬਚਨ ਨੇ। ਸਾਵਣ ਦੇ ਮਹੀਨੇ ਦਾ ਜ਼ਿਕਰ ਬਾਕੀ ਬਾਣੀ ਦੇ ਵਿੱਚ ਵੀ ਬਹੁਤ ਥਾਵਾਂ ਤੇ ਆਇਆ। ਆਮ ਕਰਕੇ ਬਾਕੀ ਮਹੀਨਿਆਂ ਦਾ ਇੰਨਾ ਜ਼ਿਕਰ ਨਹੀਂ ਆਇਆ ਜਿਤਨਾ ਸਾਵਣ ਦਾ ਆਇਆ। ਸਤਿਗੁਰੂ ਜੀ ਦੀ ਬਾਣੀ ਦਾ ਬੜਾ ਪਿਆਰਾ ਬਚਨ ਹੈ, ਮੋਰੀ ਰੁਣ ਚੁਣ ਲਾਇਆ ਭੈਣੇ ਸਾਵਣ ਆਇਆ, ਤੇਰੇ ਮੁੰਦ ਕਟਾਰੇ ਜੀਵੜਾ ਤੈਨੂੰ ਲੋਭੀ ਲੋਭ ਲਵਾਇਆ, ਤੇਰੇ ਦਰਸ਼ਨ ਵਿੱਟੋਂ ਖੰਨੀਏ ਵੰਝਾਂ, ਤੇਰੇ ਨਾਮ ਵਿੱਟੋਂ ਕੁਰਬਾਨੋਂ, ਜਾਂ ਤੂੰ ਤਾਂ ਮੈਂ ਮਾਨ ਕੀਆ ਹੈ, ਤੁਝ ਬਿਨ ਕੇਹਾ ਮੇਰਾ ਮਾਣੋ, ਚੂੜਾ ਪੰਨ ਚੂੜਾ ਪੰਨ ਭਲੰਗ ਸਿਓ ਮੁੰਦੇ, ਸਣ ਬਾਹੀ ਸਣ ਬਾਹਾਂ, ਏਤੇ ਵੇਸ ਕਰੇਂਦੀ ਏ ਮੁੰਦੇ ਸ਼ੋਹਰਤ ਦਾ ਅਵਰਾਹਾਂ। ਇਹਦੇ ਅਰਥ ਕਰਦੇ ਆ ਥੋੜੇ ਜੇ। ਕਹਿੰਦੇ ਸਾਵਣ ਦਾ ਮਹੀਨਾ ਵਰਸ ਗਿਆ, ਲੋਕਾਂ ਨੂੰ ਸੁੱਖ ਮਿਲਦਾ ਹੈ, ਪਰ ਸੱਚ ਕਰਕੇ ਜਾਣਿਓ ਮੇਰੇ ਤੇ ਜੀ ਕਰਦਾ ਹੈ, ਮੈਨੂੰ ਤੇ ਤੇਰਾ ਇਹ ਬਾਹਰਲਾ ਮੌਸਮ ਕਟਾਰ ਵਾਂਗੂ ਲੱਗਦਾ ਹੈ, ਇੱਕ ਤਲਵਾਰ ਵਾਂਗੂ ਵੱਜਦਾ ਹੈ, ਕਿਉਂਕਿ ਮੇਰਾ ਮੇਰਾ ਮਾਲਕ ਘਰ ਨਹੀਂ ਹੈ, ਮੇਰੇ ਸਾਈਂ ਮੇਰੇ ਕੋਲ ਨਹੀਂ ਹੈ। ਸੁੱਖ ਤੇ ਉਹਨਾਂ ਨੂੰ ਹੈ। ਸਾਵਣ ਆਇਆ ਕੇ ਸਖੀ ਜਲ ਹਰ ਬਰਸਨ ਹਾਰ। ਸਾਵਣ ਆਇਆ ਤੇ ਮੀਂਹ ਪੈਂਦਾ ਹੈ। ਨਾਨਕ ਸੁਖ ਸਭਨ ਸੁਹਾਗਣੀ ਜਿਨ ਸ਼ੈ ਨਾਲ ਪਿਆਰ। ਪਰ ਸੁਖੀ ਉਹ ਨੇ ਜਿਨ੍ਹਾਂ ਦਾ ਆਪਣੇ ਮਾਲਕ ਨਾਲ ਪਿਆਰ ਹੈ ਤੇ ਮਾਲਕ ਕੋਲ ਹੈ, ਉਹਨਾਂ ਨੂੰ ਕੋਈ ਮੁਸ਼ਕਲ ਨਹੀਂ ਹੈ। ਬਿਜਲੀਆਂ ਚਮਕਨ ਘੁਰਨ ਘਟਾਂ ਅਟਕਾਲੀਆਂ। ਸ਼ਿਵ ਜੀ ਆਖਦੇ ਨੇ, ਕਹਿੰਦੇ ਕੱਲੀ ਘਰ ਜਿੰਦ ਹੋਵੇ ਤੇ ਉੱਤੋਂ ਬੱਦਲਾਂ ਦੀ ਕੜਕੜਾਹਟ, ਬਿਜਲੀ ਦੀਆਂ ਚਮਕਾਂ ਉਹ ਕੱਲੀ ਇਸਤਰੀ ਨੂੰ ਡਰਾਉਂਦੀਆਂ ਨੇ। ਇਸੇ ਤਰ੍ਹਾਂ ਰੱਬਾ ਵਿਕਾਰਾਂ ਦੀਆਂ ਚਮਕਾਂ, ਮਾਇਆ ਦੀਆਂ ਚਮਕਾਂ, ਜੀਵਨ ਦੇ ਇਹ ਸੁੱਖ ਮੈਨੂੰ ਦੁਖਦਾਈ ਲੱਗਦੇ ਨੇ। ਜਿੰਨਾ ਚਿਰ ਤੇਰੇ ਨਾਲ ਮੇਰਾ ਪਿਆਰ ਨਹੀਂ ਬਣਦਾ, ਤੇਰੇ ਨਾਲ ਮੇਰੀ ਨੇੜਤਾ ਨਹੀਂ ਬਣਦੀ। ਤੋ ਗੁਰਦੇਵ ਸੱਚੇ ਪਾਤਸ਼ਾਹ ਨੇ ਸਾਵਣ ਦੇ ਮਹੀਨੇ 'ਚ ਬੜੀ ਪਿਆਰੀ ਬਾਤ ਸਾਨੂੰ ਸਮਝਾਈ ਹੈ। ਜਿਨ੍ਹਾਂ ਨੇ ਆਸਾੜ ਦੇ ਮਹੀਨੇ ਦੀ ਆਖਰੀ ਪੰਕਤੀ ਨੂੰ ਸਮਝ ਲਿਆ, ਮੈਂ ਇੱਕ ਵਾਰੀ ਫਿਰ ਦੁਹਰਾ ਦਿਆਂ, ਆਸਾੜ ਸੁਹੰਤਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਜਿਨ੍ਹਾਂ ਨੇ ਇਹ ਗੱਲ ਸਮਝ ਲਈ, ਉਹਨਾਂ ਨੇ ਅਗਲੇਰੇ ਮਹੀਨੇ ਦੇ ਵਿੱਚ ਜਦੋਂ ਕਦਮ ਰੱਖਿਆ ਤੇ ਉਹਨਾਂ ਦਾ ਜੀਵਨ ਤਬਦੀਲ ਹੋਇਆ ਸੀ। ਅੰਮ੍ਰਿਤ ਬਾਣੀ ਦਾ ਬਚਨ ਹੈ, ਸਾਵਣ ਸਰਸੀ ਕਾਮਣੀ। ਕਾਮਣੀ ਦਾ ਅਰਥ ਹੈ ਇਸਤਰੀ, ਸਰਸੀ ਦਾ ਅਰਥ ਹੈ ਰਸ ਭਰੀ ਹੋਈ, ਭਾਵ ਜੀਵਨ ਦੇ ਸੁੱਖ ਨੂੰ ਮਾਣਨ ਵਾਲੀ। ਸਾਵਣ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ।
ਜਿਹਦਾ ਪਿਆਰ ਗੁਰੂ ਦੇ ਉਪਦੇਸ਼ ਨਾਲ, ਜਿਹਦਾ ਪਿਆਰ ਰੱਬ ਦੇ ਉਪਦੇਸ਼ ਨਾਲ ਬਣ ਗਿਆ, ਉਹਦੀ ਸਾਰੀ ਜ਼ਿੰਦਗੀ ਰਸ ਭਰੀ ਹੋਈ ਹੈ, ਉਹਦੀ ਸਾਰੀ ਜ਼ਿੰਦਗੀ ਆਨੰਦਦਾਇਕ ਹੈ, ਉਹਦੀ ਸਾਰੀ ਜ਼ਿੰਦਗੀ ਸੁੱਖਾਂ ਭਰੀ ਹੈ। ਉਹਨੂੰ ਜੀਵਨ ਵਿੱਚ ਕੋਈ ਦੁੱਖ ਨਹੀਂ, ਕਿਉਂਕਿ ਮਾਲਕ ਮੇਰੇ ਨਾਲ ਹੈ, ਸਾਈਂ ਮੇਰੇ ਨਾਲ ਹੈ ਤੇ ਮੈਨੂੰ ਜੀਵਨ ਦਾ ਸੁੱਖ ਹੈ। ਸਾਵਣਿ ਸਰਸੀ ਕਾਮਣੀ ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ। ਇੱਕ ਇੱਕ ਗੱਲ ਦਾ ਰਸ ਪੀਓ ਜੇ, ਮੈਂ ਹਰ ਵਾਰੀ ਬੇਨਤੀ ਕਰਨਾ, ਮਨ ਕਰਕੇ ਵੀ ਤਨ ਕਰਕੇ ਵੀ ਸੱਚੇ ਦੇ ਪਿਆਰ ਵਿੱਚ ਰੰਗਿਆ ਗਿਆ। ਆਮ ਕਰਕੇ ਕੀ ਹੁੰਦਾ ਹੈ, ਬੰਦਾ ਬਾਹਰੀ ਤੌਰ ਤੇ ਤਾਂ ਉਸ ਤਰ੍ਹਾਂ ਦਾ ਪਹਿਰਾਵਾ ਪਾ ਲੈਂਦਾ ਹੈ, ਬਾਹਰੀ ਤੌਰ ਤੇ ਦੇਖਣ ਨੂੰ ਲੱਗਦਾ ਹੈ ਕਿ ਸ਼ਾਇਦ ਮੈਂ ਮਾਲਕ ਨਾਲ ਰਤਿਆ ਹੋਇਆ। ਗੁਰਬਾਣੀ ਦੇ ਬਚਨਾਂ ਵਿੱਚੋਂ ਥੋੜਾ ਸਹਾਰਾ ਲੈ ਲਈਏ। ਹਜ਼ੂਰ ਆਖਦੇ ਨੇ, ਕਹਿੰਦੇ ਸੁਹਾਗਣ ਵਰਗਾ ਸ਼ਿੰਗਾਰ ਤੇ ਬਣਾ ਸਕਣੀ ਹੈ, ਪਰ ਬਿਨਾਂ ਪਤੀ ਦੇ ਮਿਲਾਪ ਤੋਂ ਸੁੱਖ ਕਿਵੇਂ ਮਾਣ ਸਕਣੀ ਹੈ? ਸ਼ਿੰਗਾਰ ਆਖਰਕਾਰ ਤਾਂ ਪਿਆਰ ਇੱਕ ਵੱਖਰੀ ਚੀਜ਼ ਹੈ, ਸ਼ਿੰਗਾਰ ਇੱਕ ਵੱਖਰੀ ਚੀਜ਼ ਹੈ। ਸੱਚ ਕਰਕੇ ਜਾਣਿਓ, ਬਹੁਤਾਤ ਲੋਕ ਨੇ ਜਿਹੜੇ ਧਰਮ ਦੀ ਦੁਨੀਆ 'ਚ ਵੀ ਤਨ ਦਾ ਸ਼ਿੰਗਾਰ ਕਰ ਲੈਂਦੇ ਨੇ, ਪਰ ਮਨ ਰੱਬ ਦੇ ਚਰਨਾਂ ਵਿੱਚ ਨਾ ਜੁੜਿਆ ਹੋਣ ਕਰਕੇ ਉਹ ਪਰਮ ਸੁੱਖ ਨਹੀਂ ਮਾਣ ਸਕਦੇ। ਬਹੁਤ ਵਾਰੀ ਇਹ ਭੁਲੇਖਾ ਪੈ ਜਾਂਦਾ ਹੈ, ਫਲਾਣੇ ਬੰਦੇ ਨੇ ਅੰਮ੍ਰਿਤ ਛਕਿਆ ਸੀ, ਫਲਾਣੇ ਬੰਦੇ ਨੇ ਆਹ ਕੁਛ ਕੀਤਾ ਸੀ ਤੇ ਉਹਨੂੰ ਕੀ ਫਰਕ ਪਿਆ, ਉਹ ਗੁਰਦੁਆਰੇ ਰੋਜ਼ ਜਾਂਦਾ ਸੀ, ਕੀ ਫਰਕ ਪਿਆ, ਉਹਨੇ ਤਨ ਦਾ ਸ਼ਿੰਗਾਰ ਕੀਤਾ ਹੈ। ਪਿਆਰ ਵਾਲਿਓ, ਆਨੰਦ ਤੇ ਉਸ ਦਿਨ ਆਉਣਾ ਜਿਸ ਦਿਨ ਮਨ ਨੇ ਵੀ ਗੁਰੂ ਦੇ ਬਚਨਾਂ ਵਿੱਚ ਟੁੱਬੀ ਮਾਰਨੀ ਸ਼ੁਰੂ ਕਰ ਦਿੱਤੀ। ਹਜ਼ੂਰ ਆਖਦੇ ਨੇ, ਮਨ ਤਨ ਰਤਾ ਸੱਚ ਰੰਗ, ਸੱਚੇ ਰੰਗ ਵਿੱਚ, ਸੱਚੇ ਪਿਆਰ ਵਿੱਚ, ਕੂੜ ਦੀ ਮੁਹੱਬਤ ਨਹੀਂ ਹੈ, ਦਿਲ ਦੀ ਮੁਹੱਬਤ ਹੈ। ਜਿਨ੍ਹਾਂ ਦਾ ਮਨ ਰੰਗਿਆ ਗਿਆ, ਇੱਕੋ ਨਾਮ ਆਧਾਰ। ਆਧਾਰ ਮਤਲਬ ਬੇਸ, ਟਿਕਾਣਾ, ਸਹਾਰਾ, ਆਸਰਾ। ਜਿਨ੍ਹਾਂ ਨੇ ਆਸਰਾ ਰੱਬੀ ਗੁਣਾਂ ਨੂੰ ਬਣਾ ਲਿਆ, ਨਾਮ ਨੂੰ ਬਣਾ ਲਿਆ। ਇੱਕ ਸ਼ਬਦ ਬੜੇ ਧਿਆਨ ਨਾਲ ਸੁਣਿਓ, ਸਾਚਾ ਨਾਮ ਮੇਰਾ ਆਧਾਰੋ। ਮੈਨੂੰ ਆਸ ਹੈ ਵੀ ਹਰ ਗੁਰੂ ਕੇ ਸਿੱਖ ਨੂੰ ਸ਼ਬਦ ਯਾਦ ਹੋਵੇਗਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰ ਵਿਟੋਂ, ਜਿਸ ਦੀਆਂ ਇਹ ਵਡਿਆਈਆਂ, ਕਹੇ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਸੱਚੇ ਨਾਮ ਨੂੰ ਮੈਂ ਜ਼ਿੰਦਗੀ ਦਾ ਸਹਾਰਾ ਬਣਾ ਲਿਆ। ਸਾਰੀ ਭਟਕਣਾ ਜੀਵਨ ਦੀ ਦੂਰ ਹੋ ਗਈ, ਨਾਮ ਦਾ ਸਹਾਰਾ ਬਣਾ ਲਿਆ। ਛੋਟੀ ਜਿਹੀ ਇੱਕ ਗੱਲ ਕਹਿਣ ਲੱਗਾ, ਡਾਕਟਰ ਜਸਵੰਤ ਸਿੰਘ ਨੇਕੀ ਬੜੇ ਵਿਦਵਾਨ ਹੋਏ ਨੇ, ਉਹਨਾਂ ਕਿਤਾਬਾਂ ਵੀ ਬੜੀਆਂ ਆਲਾ ਕਿਸਮ ਦੀਆਂ ਲਿਖੀਆਂ ਨੇ ਤੇ ਵੈਸੇ ਵੀ ਡਾਕਟਰ ਸਨ।
ਉਹ ਇੱਕ ਵਾਰੀ ਕਿਸੇ ਧਾਰਮਿਕ ਸਥਾਨ ਦੀ ਯਾਤਰਾ ਤੇ ਗਏ। ਉਸ ਜਥੇ ਦੇ ਵਿੱਚ ਇੱਕ ਬਾਰਾਂ ਚੌਦਾਂ ਸਾਲਾਂ ਦੀ ਬੱਚੀ ਵੀ ਸ਼ਾਮਲ ਹੈ। ਡਾਕਟਰ ਸਨ ਜਥੇ ਦੇ ਨਾਲ, ਕਿਤੇ ਕੋਈ ਲੋੜ ਪੈ ਜਾਏ ਦਵਾਈ ਦੀ ਤੇ ਨਾਲ ਇਹ ਵੀ ਮਦਦ ਕਰਦੇ ਸਨ। ਉੱਦਾਂ ਵੀ ਸਿਆਣੇ ਸਨ, ਵਿਚਾਰਾਂ ਵੀ ਦਿੰਦੇ ਸਨ। ਰਾਹ ਵਿੱਚ ਜਾਂਦਿਆਂ ਜਾਂਦਿਆਂ ਅਚਾਨਕ ਕਿਤੇ ਉੱਚੀ ਨੀਵੀਂ ਥਾਂ ਸੀ, ਉਹ ਬੱਚੀ ਡਿੱਗ ਪਈ। ਉਹਦੀਆਂ ਬਾਹਾਂ ਤੇ ਲੱਤਾਂ ਤੇ ਸੱਟਾਂ ਵੱਜੀਆਂ। ਜਿਹੜੀ ਬਹੁਤ ਦੁਖਦਾਈ ਸੱਟ ਵੱਜੀ ਉਹ ਪੈਰ ਦੇ ਅੰਗੂਠੇ ਤੇ ਵੱਜੀ, ਨਹੁੰ ਉਤਰ ਗਿਆ। ਡਾਕਟਰ ਜਸਵੰਤ ਸਿੰਘ ਹੋਰਾਂ ਨੇ ਉਹਨੂੰ ਕੋਲ ਬੁਲਾਇਆ ਤੇ ਬੱਚੀ ਨੂੰ ਬੜੇ ਪਿਆਰ ਨਾਲ ਕਹਿਣ ਲੱਗੇ, ਪੁੱਤ ਵੀ ਸਾਰਾ ਸਮਾਨ ਕਲੀਨਿਕ ਵਾਲਾ ਇੱਥੇ ਨਹੀਂ ਹੈ ਤੇ ਪੂਰੇ ਤੌਰ ਤੇ ਵੀ ਸੁੰਨ ਨਹੀਂ ਕਰ ਸਕਾਂਗਾ ਮੈਂ, ਪਰ ਤੇਰਾ ਨਹੁੰ ਵੀ ਕੱਟਣਾ ਪੈਣਾ ਹੈ ਤੇ ਤੇਰੇ ਜ਼ਖਮਾਂ ਤੇ ਦਵਾਈ ਵੀ ਲਾਉਣੀ ਹੈ, ਸਾਫ਼ ਕਰਕੇ ਨਾ ਤੇ ਪੱਟੀ ਕਰਨੀ ਹੈ, ਤੈਨੂੰ ਥੋੜੀ ਤਕਲੀਫ ਹੋਏਗੀ ਧੀਏ। ਬੱਚੀ ਕਹਿਣ ਲੱਗੀ, ਨਹੀਂ ਹੁੰਦੀ, ਕੋਈ ਮੁਸ਼ਕਲ ਨਹੀਂ, ਤੁਸੀਂ ਕਰੋ। ਉਹਨਾਂ ਨੇ ਬੜੇ ਪਿਆਰ ਨਾਲ ਪੱਟੀ ਕੀਤੀ, ਨਹੁੰ ਕੱਟਿਆ। ਤੁਸੀਂ ਦੇਖੋ ਨਹੁੰ ਉਤਰ ਜਾਏ ਤੇ ਬੱਚੇ ਲਈ ਕਿੰਨੀ ਮੁਸ਼ਕਲ ਹੈ। ਜ਼ਖਮਾਂ 'ਚ ਪੱਟੀ ਕੀਤੀ, ਬੱਚੀ ਬੜੀ ਅਡੋਲ ਰਹੀ, ਇੱਕਦਮ ਖੁਸ਼। ਤੇ ਡਾਕਟਰ ਸਾਹਿਬ ਹੋਰਾਂ ਬਚਨ ਆਖੀ ਕਹਿਣ ਲੱਗੇ ਵੀ ਧੀਏ, ਤੇਰੇ ਮਾਪਿਆਂ ਤੈਨੂੰ ਬੜੀ ਸਿੱਖਿਆ ਦਿੱਤੀ, ਬੜੇ ਨੇਕ ਨੇ ਤੇਰੇ ਮਾਪੇ, ਤੂੰ ਦੁੱਖ ਵਿੱਚ ਸੁੱਖ ਮਨਾਉਣ ਵਾਲੀ ਅਵਸਥਾ ਏਡੀ ਛੋਟੀ ਉਮਰ ਵਿੱਚ ਤੈਨੂੰ, ਬੱਚੇ ਤਾਂ ਵੈਸੇ ਹੀ ਡਰ ਜਾਂਦੇ ਨੇ ਡਾਕਟਰਾਂ ਕੋਲੋਂ। ਉਸ ਬੱਚੀ ਨੇ ਜਿੰਨਾ ਵੀ ਦਰਦ ਸੀ ਸਾਰਾ ਸਹਾਰ ਲਿਆ, ਪਰ ਇਹ ਚੰਦ ਸ਼ਬਦਾਂ ਦਾ ਦਰਦ ਨਾ ਸਹਾਰ ਹੋਇਆ, ਰੋ ਪਈ। ਇਤਨੀ ਰੋਈ, ਇਤਨੀ ਰੋਈ, ਚੁੱਪ ਕਰਾਉਣੀ ਔਖੀ ਹੋ ਗਈ, ਸਮਝ ਨਾ ਲੱਗੇ। ਜਦੋਂ ਰੋਣਾ ਚਾਹੀਦਾ ਸੀ ਉਦੋਂ ਚੁੱਪ ਸੀ, ਜਦੋਂ ਚੁੱਪ ਕਰਨਾ ਚਾਹੀਦਾ ਸੀ ਉਦੋਂ ਰੋ ਰਹੀ ਹੈ। ਗਲਵੱਕੜੀ ਚ ਲਈ, ਧੀਏ ਸੱਚ ਦੱਸ ਤੂੰ ਇੰਨਾ ਕਿਉਂ ਰੋਈ? ਉਹ ਕਹਿਣ ਲੱਗੇ, ਤੁਸੀਂ ਜਿਹੜੀ ਗੱਲ ਕਹੀ ਹੈ ਨਾ ਸੀਨੇ ਵੱਜ ਗਈ। ਤੁਸੀਂ ਕਿਹਾ ਸੀ ਤੇਰੇ ਮਾਂ-ਬਾਪ ਧੰਨ ਨੇ, ਮੇਰੀ ਮਾਂ ਮੈਨੂੰ ਛੋਟੇ ਹੁੰਦਿਆਂ ਨੂੰ ਛੱਡ ਕੇ ਮਰ ਗਈ, ਚੜ੍ਹਾਈ ਕਰ ਗਈ, ਤੇ ਮੇਰਾ ਬਾਪ ਅੱਤ ਦਾ ਸ਼ਰਾਬੀ ਹੈ। ਲੋਕਾਂ ਦੇ ਘਰ ਭਾਂਡੇ ਮਾਂਜਦੀ ਐ, ਲੋਕਾਂ ਦੇ ਘਰ ਸਫਾਈਆਂ ਕਰਨੀ ਐ, ਕੀ ਕਰਾਂ ਗਰੀਬੀ ਦੇ ਵਿੱਚ ਬੜਾ ਆਪਣੇ ਆਪ ਨੂੰ ਸੰਭਾਲ ਕੇ ਰੱਖਦੀ, ਫਿਰ ਵੀ ਲੋਕਾਂ ਦੀਆਂ ਤਿੱਖੀਆਂ ਨਜ਼ਰਾਂ ਦੇਖਦੀਆਂ ਨੇ ਮੈਨੂੰ।
ਗਰੀਬਣੀ ਜੋ ਹੋਈ, ਘਰ ਜਾਨੀ ਹੈ ਤੇ ਬਾਪ ਰੱਜ ਕੇ ਕੁੱਟਦਾ ਮੈਨੂੰ, ਬਹੁਤ ਵਾਰੀ ਰੋਟੀ ਵੀ ਨਸੀਬ ਨਹੀਂ ਹੁੰਦੀ। ਜਿਹੜੇ ਜ਼ਖਮਾਂ 'ਚ ਤੁਸੀਂ ਅੱਜ ਪੱਟੀਆਂ ਕੀਤੀਆਂ ਨੇ, ਇਹਨਾਂ ਜ਼ਖਮਾਂ ਦੇ ਹੀ ਮੈਂ ਬੜੇ ਚਿਰਾਂ ਦੀ ਆਦੀ ਹਾਂ। ਬੱਚੀਏ, ਤੂੰ ਰੋਈ ਕਿਉਂ? ਰੋਈ ਮੈਂ ਇਸ ਲਈ, ਤੁਸੀਂ ਕਿਹਾ ਤੇਰੇ ਮਾਤਾ ਪਿਤਾ ਧੰਨ ਨੇ, ਮੇਰੇ ਬਾਪ ਵਰਗਾ ਰੱਬ ਕਰੇ ਕਿਸੇ ਚ ਦੁਨੀਆ ਦਾ ਬਾਪ ਨਾ ਹੋਵੇ। ਡਾਕਟਰ ਸਾਹਿਬ ਨੇ ਫਿਰ ਦੁਬਾਰੇ ਬੱਚੀ ਨੂੰ ਸੀਨੇ ਨਾਲ ਲਾਇਆ, ਕਹਿਣ ਲੱਗੇ, ਧੀਏ, ਮੈਂ ਤੈਨੂੰ ਇੱਕ ਸਲਾਹ ਦਿਆਂ, ਤੂੰ ਬਾਪ ਬਦਲ ਲੈ। ਬੱਚੀ ਬੜੀ ਚੌਂਕ ਗਈ, ਕਹਿਣ ਲੱਗੀ, ਤੁਸੀਂ ਵੀ ਮਖੌਲ ਲੱਗ ਗਏ ਹੋ ਕਰਨ, ਕਦੇ ਬਾਪ ਵੀ ਬਦਲੇ ਜਾਂਦੇ ਨੇ? ਕਹਿੰਦੇ, ਹਾਂ ਧੀਏ, ਬਾਪ ਵੀ ਬਦਲੇ ਜਾਂਦੇ ਨੇ। ਕਿਵੇਂ? ਕਹਿਣ ਲੱਗੇ, ਤੂੰ ਬਾਪੂ ਗੁਰੂ ਗੋਬਿੰਦ ਸਿੰਘ ਨੂੰ ਬਣਾ ਲੈ, ਤੂੰ ਗੁਰੂ ਗੋਬਿੰਦ ਸਿੰਘ ਨੂੰ ਬਾਪੂ ਬਣਾ ਲੈ, ਮੈਨੂੰ ਪੂਰੀ ਆਸ ਹੈ ਜੇ ਤੇਰਾ ਬਾਪੂ ਗੁਰੂ ਗੋਬਿੰਦ ਸਿੰਘ ਬਣ ਗਿਆ, ਤੇਰੀ ਜ਼ਿੰਦਗੀ ਦੀਆਂ ਮੁਸ਼ਕਲਾਂ ਹੱਲ ਹੋ ਜਾਣਗੀਆਂ। ਬੱਚੀ ਨੇ ਖੰਡੇ ਦੀ ਪੌਲ ਲਈ, ਚੜ੍ਹਦੀ ਕਲਾ ਚ ਹੋ ਗਈ। ਉਹਨੂੰ ਪ੍ਰਤੀਤ ਹੋਣ ਲੱਗ ਗਿਆ ਗੁਰੂ ਗੋਬਿੰਦ ਸਿੰਘ ਦੀਆਂ ਬਰਕਤਾਂ ਮੇਰੇ ਨਾਲ ਨੇ। ਘਰ ਵਾਪਸ ਆ ਗਈ। ਸ਼ਾਮ ਦਾ ਵਕਤ ਆਇਆ, ਬਾਪ ਬਾਹਰੋਂ ਸ਼ਰਾਬ ਦੀ ਬੋਤਲ ਲੈ ਕੇ ਟੇਬਲ ਤੇ ਰੱਖ ਕੇ ਗਲਾਸ ਤੇ ਦੇਖਣ ਲੱਗਾ ਵੀ ਧੀ ਆ ਗਈ ਹੈ ਕਈ ਦਿਨਾਂ ਬਾਅਦ। ਸ਼ਰਾਬ ਪੀਣ ਤੋਂ ਪਹਿਲਾਂ ਸੋਟੀ ਚੁੱਕੀ, ਉਹਦੇ ਦੁਆਲੇ ਹੋਇਆ, ਸੋਟੀ ਮਾਰਨ ਲੱਗਿਆ। ਅੱਜ ਪਹਿਲੀ ਵਾਰੀ ਧੀ ਨੇ ਸੋਟੀ ਪਕੜ ਲਈ। ਕਹਿਣ ਲੱਗੀ, ਬਾਪੂ, ਹੁਣ ਤੂੰ ਸੋਟੀ ਹੁਣ ਤੱਕ ਮਾਰਦਾ ਰਿਹਾ, ਪਰ ਮੈਨੂੰ ਤੇਰੇ ਤੇ ਤਰਸ ਬੜਾ ਆਉਂਦਾ, ਸੋਟੀ ਤਾਂ ਪਕੜੀ ਹੈ। ਤਰਸ ਇਸ ਲਈ ਆਉਂਦਾ, ਜੇ ਤੂੰ ਅੱਜ ਵੀ ਸੋਟੀ ਮਾਰ ਦਿੱਤੀ ਮੈਂ ਤੇ ਝੱਲ ਲਵਾਂਗੀ, ਪਰ ਮੇਰੇ ਬਾਪੂ ਕੋਲੋਂ ਨਹੀਂ ਝੱਲੀ ਜਾਣੀ। ਹੁਣ ਮੈਂ ਉਹਦੀ ਧੀ ਬਣ ਗਈ ਹਾਂ, ਜੇ ਮੇਰੇ ਬਾਪੂ ਨੇ ਤੇਰੇ ਸੋਟੀ ਮਾਰੀ ਤਾਂ ਤੇਰੇ ਕੋਲੋਂ ਝੱਲੀ ਨਹੀਂ ਜਾਣੀ, ਸਹਾਰੀ ਨਹੀਂ ਜਾਣੀ। ਕਹਿਣ ਲੱਗੇ, ਤੇਰਾ ਕੌਣ ਬਾਪੂ ਹੈ? ਕਹਿਣ ਲੱਗੇ, ਮੇਰਾ ਬਾਪੂ ਉਹ ਹੈ ਜਿਹਨੇ ਚਾਰ ਪੁੱਤ ਵਾਰ ਕੇ ਮੈਨੂੰ ਆਪਣੀ ਧੀ ਬਣਾਇਆ। ਮੇਰਾ ਬਾਪੂ ਉਹ ਹੈ, ਗੁਰੂ ਗੋਬਿੰਦ ਸਿੰਘ ਮੇਰਾ ਬਾਪੂ ਹੈ। ਉਹ ਠੰਡਾ ਜਿਹਾ ਹੋ ਗਿਆ। ਉਹਨੇ ਚੁੱਕੀ ਬੋਤਲ ਵਗਾ ਮਾਰੀ, ਉਹਨੇ ਚੁੱਕਿਆ ਗਲਾਸ ਵਗਾ ਮਾਰਿਆ।
ਰੋਟੀ ਖਾਧੀ ਧੀ ਨੇ ਆਰਾਮ ਨਾਲ। ਅੱਜ ਪਹਿਲਾ ਦਿਨ ਹੈ, ਬਾਪ ਘਰ ਹੋਵੇ ਤੇ ਕੁੱਟ ਨਾ ਪਈ ਹੋਵੇ। ਬੜਾ ਪਿਆਰ ਕਰਕੇ ਗੁਰੂ ਗੋਬਿੰਦ ਸਿੰਘ ਨੂੰ ਸੌਂ ਗਈ। ਇੱਕ ਡੇਢ ਵਜੇ ਉਹਦੇ ਬਿਸਤਰ ਕੋਲ ਹਰਕਤ ਹੋਈ, ਅੱਖ ਖੋਲੀ, ਵੇਖਿਆ ਬਾਪ ਖਲੋਤਾ ਹੈ। ਫਿਰ ਵੀ ਪਤਾ ਨਹੀਂ ਹੁੰਦਾ ਨਸ਼ੇ ਵਿੱਚ ਕੋਈ ਇਹੋ ਜਿਹੇ ਕਰਮ ਹੋ ਜਾਏ। ਉਹ ਅੱਬੜ ਵਾਹੀ ਉੱਠੀ, ਕਹਿਣ ਲੱਗੀ, ਤੁਸੀਂ ਇੱਥੇ ਕੀ ਕਰਦੇ ਹੋ? ਉਹ ਕਹਿਣ ਲੱਗਿਆ, ਧੀਏ ਡਰ ਨਾ, ਅੱਜ ਮੈਂ ਤੈਨੂੰ ਮੱਥਾ ਟੇਕਣ ਆਇਆ। ਕਹਿੰਦੀ, ਮੈਨੂੰ ਕਿਉਂ ਮੱਥਾ ਟੇਕਦੇ ਹੋ? ਮੈਂ ਧੀਏ ਤੈਨੂੰ ਮੱਥਾ ਨਹੀਂ ਟੇਕਦਾ, ਤੇਰੇ ਵਿੱਚ ਵਸਦੇ ਗੁਰੂ ਗੋਬਿੰਦ ਸਿੰਘ ਨੂੰ ਮੱਥਾ ਟੇਕਣ ਲੱਗਾ। ਮੈਨੂੰ ਅੱਜ ਪਤਾ ਲੱਗਿਆ, ਮੈਨੂੰ ਇੱਕ ਕਿਰਪਾ ਕਰ, ਮੈਨੂੰ ਵੀ ਉਸ ਬਾਪੂ ਕੋਲ ਲੈ ਚੱਲ, ਮੈਂ ਵੀ ਉਹਦੇ ਚਰਨਾਂ ਵਿੱਚ ਜੁੜਨਾ ਚਾਹੁੰਦਾ। ਸਿਰਫ ਇਤਨੀ ਅਰਜ਼ ਕਰ ਰਿਹਾ ਸਾਂ ਪਿਆਰ ਵਾਲਿਓ, ਜੇ ਨਾਮ ਨੂੰ ਆਧਾਰ ਬਣਾ ਲਈਏ ਨਾ, ਗੁਰੂ ਉਪਦੇਸ਼ ਨੂੰ ਆਧਾਰ ਬਣਾ ਲਈਏ, ਸੱਚ ਕਰਕੇ ਜਾਣਿਓ ਸਾਡੀ ਜ਼ਿੰਦਗੀ ਦੀ ਸ਼ਖਸੀਅਤ, ਅੰਦਰੂਨੀ ਮਨੁੱਖਤਾ, ਸਾਡੀ ਇਨਸਾਨੀਅਤ ਉਹ ਕਦੇ ਨਹੀਂ ਮਰੇਗੀ। ਵਿਖਿਆ ਰੰਗ ਕੂੜਾਵਿਆ ਦਿਸਨ ਸਭੇ ਛਾਰ। ਜਿਹੜਾ ਨਿਰਾ ਜ਼ਹਿਰ ਦਾ ਰੰਗ ਹੈ, ਰੰਗ ਮਤਲਬ ਪਿਆਰ, ਵਿਸ਼ੇ ਵਿਕਾਰਾਂ ਦਾ ਪਿਆਰ, ਕੂੜੇ ਹੋਸ਼ੇ ਜਿਹੜਾ ਪਿਆਰ ਹੈ ਉਹ ਕੂੜਾ ਲੱਗਣ ਲੱਗ ਪੈਂਦਾ ਹੈ। ਦਿਸਨ ਸਭੇ ਛਾਰ, ਉਹ ਸੁਆਹ ਵਾਂਗੂ ਲੱਗਣ ਲੱਗ ਪੈਂਦੇ ਨੇ। ਹਰ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ ਪੀਵਣਹਾਰ। ਹੁਣ ਉਹ ਆਪਣੇ ਜੀਵਨ ਅੰਦਰ ਸੁਹਾਵਣੀ ਬੂੰਦ, ਸੁੱਖਾਂ ਭਰੀ ਬੂੰਦ, ਅੰਮ੍ਰਿਤ ਬੂੰਦ, ਭਾਵ ਰੱਬ ਦੀ ਬਾਣੀ ਦਾ ਰਸ। ਝਿਮ ਝਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੇ ਸੁਣ ਸ਼ਬਦ ਵਿਚਾਰਾ। ਉਹ ਅੰਮ੍ਰਿਤ ਬੂੰਦ ਸੁਹਾਵਣੀ ਮਿਲ ਸਾਧੂ, ਸਾਧੂ ਮਤਲਬ ਗੁਰੂ, ਮਿਲ ਸਾਧੂ ਪੀਵਣਹਾਰ, ਗੁਰੂ ਨਾਲ ਮਿਲ ਕੇ ਹੁਣ ਆਪਣੇ ਅੰਦਰ ਦਾ ਅੰਮ੍ਰਿਤ ਪ੍ਰਾਪਤ ਕਰ ਲਿਆ ਉਹਨੇ। ਅੰਮ੍ਰਿਤ ਤਾਂ ਅੰਦਰ ਹੀ ਹੈ, ਸਾਡੀ ਸਾਂਝ ਨਹੀਂ ਉਹਦੇ ਨਾਲ ਬਸ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸ਼ਰਾਮ। ਅੰਮ੍ਰਿਤ ਭਾਵ ਅੰਦਰ ਚੰਗੇ ਗੁਣ, ਚੰਗੇ ਗੁਣਾਂ ਰੂਪੀ ਅੰਮ੍ਰਿਤ ਸਾਡੇ ਅੰਦਰ ਹੀ ਪਿਆ ਹੈ। ਗੁਰੂ ਨਾਲ ਮਿਲ ਜਾਈਏ ਤੇ ਪ੍ਰਾਪਤੀ ਹੋ ਜਾਂਦੀ ਹੈ। ਵਨ ਤਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ। ਉਹ ਆਪ ਸਮਰੱਥ ਹੈ ਤੇ ਉਹਦੀ ਇੱਕ ਬੂੰਦ ਵੀ ਬਹੁਤ ਵੱਡੀ ਸਮਰੱਥਾ ਰੱਖਣ ਵਾਲੀ ਹੈ। ਉਹਦਾ ਇੱਕ ਉਪਦੇਸ਼ ਵੀ ਬਹੁਤ ਵੱਡੀ, ਉਹਦੀ ਇੱਕ ਸਿੱਖਿਆ ਵੀ ਬਹੁਤ ਵੱਡੀ ਸਮਰੱਥਾ ਰੱਖਣ ਵਾਲੀ ਹੈ। ਕੀ ਹੋਇਆ? ਵਣ ਤਿਣ ਪ੍ਰਭ ਸੰਗ ਮੌਲਿਆ, ਵਣ ਅਤੇ ਤ੍ਰਿਣ, ਤ੍ਰਿਣ ਮਤਲਬ ਤੀਲਾ, ਤੀਲੇ ਤੋਂ ਲੈ ਕੇ ਜੰਗਲ ਤੱਕ ਉਹਦੀ ਅੰਮ੍ਰਿਤਮਈ ਵਰਖਾ ਦਾ ਸਦਕਾ ਸਭ ਕੁਝ ਮੌਲਿਆ ਖੇੜੇ ਵਿੱਚ ਆ ਗਿਆ। ਇੱਕ ਬੇਨਤੀ ਕਰਾਂ, ਮਨੁੱਖ ਦੇ ਕੋਲ ਸੁੱਖਾਂ ਦੇ ਸਾਧਨ ਬਹੁਤ ਨੇ, ਪਰ ਮਨੁੱਖ ਅੰਦਰੋਂ ਦੁਖੀ ਬਹੁਤ ਹੈ। ਪੁਰਾਣੇ ਸਮੇਂ 'ਚ ਇਤਨੀ ਆਤਮ ਹੱਤਿਆ ਨਹੀਂ ਸੀ ਮਨੁੱਖ ਕਰਦਾ ਜਿਤਨੀ ਅੱਜ ਕਰਦਾ ਹੈ। ਪੁਰਾਤਨ ਸਮੇਂ 'ਚ ਇਤਨਾ ਮਨੁੱਖ ਪਰੇਸ਼ਾਨ ਨਹੀਂ ਸੀ ਜਿਤਨਾ ਅੱਜ ਪਰੇਸ਼ਾਨ ਹੈ। ਉਹ ਸਾਰੀਆਂ ਮੁਸ਼ਕਲਾਂ ਦਾ ਹੱਲ ਇਸ ਅੰਦਰੂਨੀ ਖੇੜੇ ਨਾਲ ਪ੍ਰਾਪਤ ਹੋਣਾ ਹੈ। ਹਰ ਮਿਲਣਾ ਨੂੰ ਮਨ ਲੋਚਦਾ, ਕਰਮ ਮਿਲਾਵਣਹਾਰ। ਜਦੋਂ ਇਤਨੀ ਵੱਡੀ ਜੀਵਨ ਵਿੱਚ ਤਬਦੀਲੀ ਆ ਜਾਏ ਤੇ ਸੁਭਾਵਿਕ ਬਾਤ ਹੈ, ਫਿਰ ਜੀ ਕਰਦਾ ਮੈਂ ਐਸੇ ਪਿਆਰੇ ਦੇ ਦੀਦਾਰ ਕਰਾਂ, ਐਸੇ ਪਿਆਰੇ ਨੂੰ ਮਿਲਾਂ, ਆਪਣੇ ਮਾਲਕ ਨੂੰ ਮਿਲਾਂ। ਮਿਲਣੇ ਨੂੰ ਮਨ ਲੋਚਣ ਲੱਗ ਪਿਆ। ਜਿਨ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਹੜੀਆਂ ਸਖੀਆਂ ਨੇ, ਮੇਰੀਆਂ ਸਹੇਲੀਆਂ ਨੇ ਪਰਮੇਸ਼ਰ ਨੂੰ ਪਾ ਲਿਆ, ਨਿਰੰਕਾਰ ਨੂੰ ਪਾ ਲਿਆ, ਮੈਂ ਉਹਨਾਂ ਤੋਂ ਬਲਿਹਾਰ ਜਾਣਾ, ਸਦਕੇ ਜਾਣੀ। ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨਹਾਰ। ਸਮਾਂ ਨਹੀਂ ਆਪਣੇ ਕੋਲ, ਪਰ ਮੈਂ ਬੇਨਤੀ ਕਰਾਂ, ਹਰ ਜੀ ਮਇਆ ਕਰ, ਵਾਹਿਗੁਰੂ ਜੀ ਮੇਰੇ ਤੇ ਕਿਰਪਾ ਕਰ, ਸ਼ਬਦ ਸਵਾਰਨਹਾਰ। ਮੇਰੇ ਅੰਦਰ ਨੂੰ, ਮੇਰੇ ਅੰਦਰ ਨੂੰ ਅਗਰ ਕੋਈ ਸਵਾਰਨ ਵਾਲੀ ਚੀਜ਼ ਹੈ ਤਾਂ ਕੇਵਲ ਸ਼ਬਦ ਹੈ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋ, ਕਿਆ ਕਰੇ ਵਿਚਾਰਿਆ, ਤੁਧ ਬਾਝ ਸਮਰੱਥ ਕੋਈ ਨਹੀਂ, ਕਿਰਪਾ ਕਰ ਬਨਵਾਰੀਆ, ਇਸ ਨੂੰ ਹੋਰ ਥਾਉ ਨਹੀਂ, ਸ਼ਬਦ ਲਾਗ ਸਵਾਰੀਆ। ਇਹ ਸ਼ਬਦ ਨਾਲ ਹੀ ਸਵਾਰਿਆ ਜਾਣਾ ਹੈ। ਕੋਈ ਵੀ ਸ਼ਬਦ ਦਾ ਲੜ ਪਕੜ ਕੇ ਤੁਰਿਆ, ਕੋਈ ਡਾਕਟਰ ਬਣਿਆ, ਕੋਈ ਇੰਜੀਨੀਅਰ ਬਣਿਆ, ਕੋਈ ਟੌਪਰ ਬਣਿਆ, ਕੋਈ ਸਾਇੰਸਦਾਨ ਬਣਿਆ, ਕੋਈ ਕੁਝ ਵੀ ਬਣਿਆ, ਉਹਨੂੰ ਸ਼ਬਦ ਨੇ ਸਵਾਰਿਆ, ਯਾਦ ਰੱਖਿਓ ਜੀ। ਤੋ ਗੁਰਦੇਵ ਜੀ ਕਿਰਪਾ ਕਰਦੇ ਨੇ, ਨਾਨਕ ਹਰ ਜੀ ਮਇਆ ਕਰ ਸ਼ਬਦ ਸਵਾਰਨਹਾਰ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰ ਹਾਰ। ਸਾਵਣ ਦੇ ਮਹੀਨੇ 'ਚ ਉਹ ਸੁਹਾਗਣੀਆਂ ਨੇ ਜਿਨ੍ਹਾਂ ਨੇ ਰੱਬ ਦੇ ਨਾਮ ਦਾ ਹਾਰ ਆਪਣੇ ਅੰਦਰੂਨੀ ਜੀਵਨ ਵਿੱਚ ਧਾਰਨ ਕਰ ਲਿਆ। ਹਾਰ ਦਾ ਮਤਲਬ ਹੁੰਦਾ ਹੈ ਮੈਂ ਮਾਲਕ ਦੇ ਦਰ ਤੇ ਕਬੂਲੀ ਹੋਈ ਹਾਂ, ਕਿਉਂਕਿ ਪਤੀ ਬਹੁਤ ਖੁਸ਼ ਹੁੰਦਾ ਹੈ, ਉਹ ਗਹਿਣਾ ਲੈ ਕੇ ਦੇ ਦਿੰਦਾ ਹੈ। ਇਸਤਰੀ ਨੂੰ ਸ਼ੌਕ ਹੁੰਦਾ ਗਹਿਣੇ ਦਾ, ਪਰ ਪਤੀ ਵੱਲੋਂ ਹਾਰ ਦੇਣਾ ਮਤਲਬ ਕਿ ਮੈਨੂੰ ਪ੍ਰਵਾਨ ਕਰ ਲਿਆ ਰੱਬ ਨੇ, ਆਪਣੇ ਗੁਣਾਂ ਦਾ ਹਾਰ ਪਰੋ ਕੇ ਮੇਰੇ ਗਲੇ 'ਚ ਪਾ ਦਿੱਤਾ, ਭਾਵ ਰੱਬ ਨੇ ਮੇਰੀ ਜ਼ਿੰਦਗੀ ਨੂੰ ਪ੍ਰਵਾਨ ਕਰ ਲਿਆ। ਆਓ ਪਿਆਰਿਓ, ਬਾਹਰਲਾ ਸਾਵਣ ਤੇ ਪਤਾ ਨਹੀਂ ਕਦੋਂ ਆਏਗਾ, ਪਰ ਅੰਦਰਲਾ ਸਾਵਣ ਆ ਸਕਦਾ ਜੇ ਗੁਰੂ ਚਰਨਾਂ ਨਾਲ ਜੁੜ ਜਾਈਏ। ਮਾਲਕ ਮਿਹਰ ਕਰੇ, ਕਿਤੇ ਉਹਦੀ ਰਹਿਮਤ ਦਾ ਮੀਂਹ ਵਰਸੇ, ਅਸੀਂ ਅੰਦਰੂਨੀ ਖੇੜੇ ਨੂੰ ਪ੍ਰਾਪਤ ਕਰ ਸਕੀਏ। ਇਤਨੀਆਂ ਬੇਨਤੀਆਂ ਕਬੂਲ, ਭੁੱਲਾਂ ਨਾ ਚਟਾਰਦੇ ਹੋਏ ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।